ਕੁਝ ਨਹੀਂ ਹੈ ਪਾਣੀ, ਉਹਦਾ ਘੱਟ ਹੈ।
ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਉੱਤੇ ਇੱਕ ਹੋਰ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਇਸ ਵੇਲੇ ਸੈਂਕੜੇ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ ਇਸੇ ਦਰਮਿਆਨ ਹੁਣ ਘੱਗਰ ਦਰਿਆ ਵੀ ਭਾਰੀ ਤਬਾਹੀ ਮਚਾਉਣ ਨੂੰ ਤਿਆਰ ਨਜ਼ਰ ਆ ਰਿਹਾ ਹੈ। ਘੱਗਰ ਵੀ ਭਾਰੀ ਤਬਾਹੀ ਮਚਾ ਸਕਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਿਸੇ ਵੇਲੇ ਵੀ ਕੋਈ ਵੱਡੀ ਆਫਤ ਜਿਹੜੀ ਹੈ ਉਹ ਆ ਸਕਦੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਵੇਲੇ ਜਿੱਥੇ ਦਰਿਆ ਤੇ ਨਾਲੇ ਉਫਾਨ ਤੇ ਚੱਲ ਰਹੇ ਨੇ ਤੇ ਇਸੇ ਵਿਚਾਲੇ ਘੱਗਰ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਘੱਗਰ ਦੇ ਵਿੱਚ ਵਧੇ ਇਸ ਪਾਣੀ ਦੇ ਲੈਵਲ ਦੇ ਕਾਰਨ ਹੁਣ ਲੋਕਾਂ ਦੀ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਚੁੱਕੀ ਹੈ, ਖਤਰੇ ਦੀ ਘੰਟੀ ਵੱਜੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਘੱਗਰ ਦੇ ਵਿੱਚ ਪਾਣੀ ਜਿਸ ਕਦਰ ਵੱਧਦਾ ਜਾ ਰਿਹਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਤਬਾਹੀ ਘੱਗਰ ਦਰਿਆ ਵੀ ਮਚਾ ਸਕਦਾ ਹੈ। ਦਰਅਸਲ ਘੱਗਰ ਦੇ ਵਿੱਚ ਠਾਠਾ ਮਾਰਦਾ ਪਾਣੀ ਆ ਰਿਹਾ ਹੈ ਤੇ ਹੁਣ ਇਸ ਪਾਣੀ ਦਾ ਤੁਸੀਂ ਵਹਾਅ ਵੇਖ ਲਓ, ਕਈ ਰਸਤੇ ਜਿਹੜੇ ਨੇ ਇਸ ਪਾਣੀ ਨੇ ਬਦਲ ਦਿੱਤੇ ਨੇ। ਤਸਵੀਰਾਂ ਤੁਸੀਂ ਵੇਖੋ, ਹੁਣ ਸੜਕਾਂ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਣੀਆਂ।
ਕੁਝ ਨਹੀਂ ਹੈ ਪਾਣੀ, ਉਹਦਾ ਘੱਟ ਹੈ। ਉਹ ਦੇਖੋ ਪਾਣੀ। ਕੁਝ ਨਹੀਂ ਹੈ ਪਾਣੀ, ਉਹਦਾ ਘੱਟ ਹੈ।
ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਉੱਤੇ ਇੱਕ ਹੋਰ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਇਸ ਵੇਲੇ ਸੈਂਕੜੇ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ ਇਸੇ ਦਰਮਿਆਨ ਹੁਣ ਘੱਗਰ ਦਰਿਆ ਵੀ ਭਾਰੀ ਤਬਾਹੀ ਮਚਾਉਣ ਨੂੰ ਤਿਆਰ ਨਜ਼ਰ ਆ ਰਿਹਾ ਹੈ। ਘੱਗਰ ਵੀ ਭਾਰੀ ਤਬਾਹੀ ਮਚਾ ਸਕਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਿਸੇ ਵੇਲੇ ਵੀ ਕੋਈ ਵੱਡੀ ਆਫਤ ਜਿਹੜੀ ਹੈ ਉਹ ਆ ਸਕਦੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਵੇਲੇ ਜਿੱਥੇ ਦਰਿਆ ਤੇ ਨਾਲੇ ਉਫਾਨ ਤੇ ਚੱਲ ਰਹੇ ਨੇ ਤੇ ਇਸੇ ਵਿਚਾਲੇ ਘੱਗਰ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਘੱਗਰ ਦੇ ਵਿੱਚ ਵਧੇ ਇਸ ਪਾਣੀ ਦੇ ਲੈਵਲ ਦੇ ਕਾਰਨ ਹੁਣ ਲੋਕਾਂ ਦੀ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਚੁੱਕੀ ਹੈ, ਖਤਰੇ ਦੀ ਘੰਟੀ ਵੱਜੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਘੱਗਰ ਦੇ ਵਿੱਚ ਪਾਣੀ ਜਿਸ ਕਦਰ ਵੱਧਦਾ ਜਾ ਰਿਹਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਤਬਾਹੀ ਘੱਗਰ ਦਰਿਆ ਵੀ ਮਚਾ ਸਕਦਾ ਹੈ। ਦਰਅਸਲ ਘੱਗਰ ਦੇ ਵਿੱਚ ਠਾਠਾ ਮਾਰਦਾ ਪਾਣੀ ਆ ਰਿਹਾ ਹੈ ਤੇ ਹੁਣ ਇਸ ਪਾਣੀ ਦਾ ਤੁਸੀਂ ਵਹਾਅ ਵੇਖ ਲਓ, ਕਈ ਰਸਤੇ ਜਿਹੜੇ ਨੇ ਇਸ ਪਾਣੀ ਨੇ ਬਦਲ ਦਿੱਤੇ ਨੇ। ਤਸਵੀਰਾਂ ਤੁਸੀਂ ਵੇਖੋ, ਹੁਣ ਸੜਕਾਂ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਣੀਆਂ।
ਕੁਝ ਨਹੀਂ ਹੈ ਪਾਣੀ, ਉਹਦਾ ਘੱਟ ਹੈ। ਉਹ ਦੇਖੋ ਪਾਣੀ।
ਕੁਝ ਨਹੀਂ ਹੈ, ਪਾਣੀ ਇਹਦਾ ਘੱਟ ਹੈ ਬਹੁਤ।
ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਉੱਤੇ ਇੱਕ ਹੋਰ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ ਤੇ ਦੱਸ ਦਈਏ ਕਿ ਜਿੱਥੇ ਇਸ ਵੇਲੇ ਸੈਂਕੜੇ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ ਇਸੇ ਦਰਮਿਆਨ ਹੁਣ ਘੱਗਰ ਦਰਿਆ ਵੀ ਭਾਰੀ ਤਬਾਹੀ ਮਚਾਉਣ ਨੂੰ ਤਿਆਰ ਨਜ਼ਰ ਆ ਰਿਹਾ ਹੈ। ਘੱਗਰ ਵੀ ਭਾਰੀ ਤਬਾਹੀ ਮਚਾ ਸਕਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਿਸੇ ਵੇਲੇ ਵੀ ਕੋਈ ਵੱਡੀ ਆਫਤ ਜਿਹੜੀ ਹੈ ਉਹ ਆ ਸਕਦੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਵੇਲੇ ਜਿੱਥੇ ਦਰਿਆ ਤੇ ਨਾਲੇ ਉਫਾਨ ਤੇ ਚੱਲ ਰਹੇ ਨੇ ਤੇ ਇਸੇ ਵਿਚਾਲੇ ਘੱਗਰ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਘੱਗਰ ਦੇ ਵਿੱਚ ਵਧੇ ਇਸ ਪਾਣੀ ਦੇ ਲੈਵਲ ਦੇ ਕਾਰਨ ਹੁਣ ਲੋਕਾਂ ਦੀ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਚੁੱਕੀ ਹੈ, ਖਤਰੇ ਦੀ ਘੰਟੀ ਵੱਜੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਘੱਗਰ ਦੇ ਵਿੱਚ ਪਾਣੀ ਜਿਸ ਕਦਰ ਵੱਧਦਾ ਜਾ ਰਿਹਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਤਬਾਹੀ ਘੱਗਰ ਦਰਿਆ ਵੀ ਮਚਾ ਸਕਦਾ ਹੈ। ਦਰਅਸਲ ਘੱਗਰ ਦੇ ਵਿੱਚ ਠਾਠਾ ਮਾਰਦਾ ਪਾਣੀ ਆ ਰਿਹਾ ਹੈ ਤੇ ਹੁਣ ਇਸ ਪਾਣੀ ਦਾ ਤੁਸੀਂ ਵਹਾਅ ਵੇਖ ਲਓ, ਕਈ ਰਸਤੇ ਜਿਹੜੇ ਨੇ ਇਸ ਪਾਣੀ ਨੇ ਬਦਲ ਦਿੱਤੇ ਨੇ। ਤਸਵੀਰਾਂ ਤੁਸੀਂ ਵੇਖੋ, ਹੁਣ ਸੜਕਾਂ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਣੀਆਂ।
ਕੁਝ ਨਹੀਂ ਹੈ, ਪਾਣੀ ਇਹਦਾ ਘੱਟ ਹੈ ਬਹੁਤ। ਉਹ ਦੇਖੋ ਪਾਣੀ।